ਦੁਕਾਨ ਸਮਾਨ ਲੈਣ ਦੇ ਬਹਾਨੇ ਲੈ ਗਿਆ ਪੈਸਿਆਂ ਦਾ ਬੈਗ, ਵੇਖੋ ਕਿਵੇਂ ਪੈਰ ਨਾਲ ਸਰਕਾ ਸਰਕਾ ਕੇ ਕੀਤਾ ਬੈਗ ਨੂੰ ਚੋਰੀ। ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਚੋਰ ਸਮਾਨ ਲੈਣ ਦੇ ਬਹਾਨੇ ਕਰ ਗਿਆ ਚੋਰੀ। ਆ ਵੇਖੋ ਇਸ ਲੁਟੇਰੇ ਦੀ ਚਲਾਕੀ, ਕਿਵੇਂ ਪੈਰ ਨਾਲ ਸਰਕਾ ਕੇ ਲੈ ਗਿਆ ਪੈਸਿਆਂ ਦਾ ਬੈਗ। ਸਮਾਨ ਲੈਣ ਦੇ ਬਹਾਨੇ ਕਰ ਗਿਆ ਚੋਰੀ। ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਵੇਖੋ, ਚੋਰ ਬੜੇ ਹੀ ਸ਼ਾਤਰ ਤਰੀਕੇ ਨਾਲ ਪੈਸਿਆਂ ਨਾਲ ਭਰਿਆ ਬੈਗ ਚੋਰੀ ਕਰ ਲੈਂਦਾ ਹੈ। ਇਹ ਸਮਾਨ ਲੈਣ ਦੇ ਬਹਾਨੇ ਦੁਕਾਨ ਵਿੱਚ ਆਉਂਦਾ ਹੈ ਤੇ ਬੜੀ ਹੀ ਚਲਾਕੀ ਦੇ ਨਾਲ ਪੈਸਿਆਂ ਦਾ ਬੈਗ ਹੌਲੀ ਹੌਲੀ ਸਰਕਾ ਕੇ ਸਾਈਡ ਤੇ ਕਰ ਲੈਂਦਾ ਹੈ। ਫਿਰ ਆਪਣਾ ਸਮਾਨ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੁਕਾਨ ਸਮਾਨ ਲੈਣ ਦੇ ਬਹਾਨੇ ਲੈ ਗਿਆ ਪੈਸਿਆਂ ਦਾ ਬੈਗ, ਵੇਖੋ ਕਿਵੇਂ ਪੈਰ ਨਾਲ ਸਰਕਾ ਸਰਕਾ ਕੇ ਕੀਤਾ ਬੈਗ ਨੂੰ ਚੋਰੀ। ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਚੋਰ ਸਮਾਨ ਲੈਣ ਦੇ ਬਹਾਨੇ ਕਰ ਗਿਆ ਚੋਰੀ। ਆ ਵੇਖੋ ਇਸ ਲੁਟੇਰੇ ਦੀ ਚਲਾਕੀ, ਕਿਵੇਂ ਪੈਰ ਨਾਲ ਸਰਕਾ ਕੇ ਲੈ ਗਿਆ ਪੈਸਿਆਂ ਦਾ ਬੈਗ। ਸਮਾਨ ਲੈਣ ਦੇ ਬਹਾਨੇ ਕਰ ਗਿਆ ਚੋਰੀ। ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਵੇਖੋ, ਚੋਰ ਬੜੇ ਹੀ ਸ਼ਾਤਰ ਤਰੀਕੇ ਨਾਲ ਪੈਸਿਆਂ ਨਾਲ ਭਰਿਆ ਬੈਗ ਚੋਰੀ ਕਰ ਲੈਂਦਾ ਹੈ। ਇਹ ਸਮਾਨ ਲੈਣ ਦੇ ਬਹਾਨੇ ਦੁਕਾਨ ਵਿੱਚ ਆਉਂਦਾ ਹੈ ਤੇ ਬੜੀ ਹੀ ਚਲਾਕੀ ਦੇ ਨਾਲ ਪੈਸਿਆਂ ਦਾ ਬੈਗ ਹੌਲੀ ਹੌਲੀ ਸਰਕਾ ਕੇ ਸਾਈਡ ਤੇ ਕਰ ਲੈਂਦਾ ਹੈ। ਫਿਰ ਆਪਣਾ ਸਮਾਨ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ।